Please subscribe our channel for latest updates. Sarsa Sauda Sadh ਨੂੰ ਬਲਾਤਕਾਰ ਦੇ ਦੋਸ਼ ਵਿੱਚ ਵੀਹ ਸਾਲ ਦੀ ਸਜ਼ਾ ਹੋਣ ਤੋਂ ਬਾਅਦ Punjab, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ ਸੀ ਅਤੇ ਕਈ ਕੀਮਤੀ ਜਾਨਾਂ ਵੀ ਚਲੀਆਂ ਗਈਆਂ ਸਨ। ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹਾ ਵਿੱਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦ ਇੱਕ ਦੁਕਾਨਦਾਰ ਦੇ ਵੱਲੋਂ ਆਪਣੀ ਦੁਕਾਨ ਦੇ ਸਰਸਾ ਸੌਦਾ ਸਾਧ ਦੇ ਵੱਡੇ ਵੱਡੇ ਪੋਸਟਰ ਲਗਾਏ ਹੋਏ ਸਨ। ਦੋ ਵਿਅਕਤੀਆਂ ਨੇ ਉਸ ਦੁਕਾਨਦਾਰ ਦੇ ਕੋਲ ਆ ਕੇ ਇਹਨਾਂ ਪੋਸਟਰਾਂ ਨੂੰ ਉਤਾਰਨ ਦੇ ਲਈ ਕਿਹਾ ਤੇ ਕਿਹਾ ਕਿ ਜਦ ਮਾਣਯੋਗ ਅਦਾਲਤ ਨੇ ਇਸ ਬਾਬੇ ਨੂੰ ਬਲਾਤਕਾਰ ਦੇ ਦੋਸ਼ ਵਿੱਚ ਵੀਹ ਸਾਲ ਦੀ ਸਜ਼ਾ ਦੇ ਦਿੱਤੀ ਹੈ ਤਾਂ ਤੂੰ ਆਪਣੀ ਦੁਕਾਨ ਦੇ ਉੱਤੇ ਵੱਡੇ ਵੱਡੇ ਪੋਸਟਰ ਲਗਾ ਕੇ ਕੀ ਸਾਬਤ ਕਰਨਾ ਚਾਹੁੰਦਾ ਹੈ? ਤਾਂ ਉਹਨਾਂ ਨੇ ਕਿਹਾ ਕਿ ਇਹ ਪੋਸਟਰ ਉਤਾਰ ਦਿਓ। ਇਸ ਤੇ ਦੁਕਾਨਦਾਰ ਅਤੇ ਉਹਨਾਂ ਲੋਕਾਂ ਦੇ ਵਿੱਚ ਕੁਝ ਤਕਰਾਰ ਹੋ ਗਈ, ਜਿਸ ਕਾਰਨ ਮਾਮਲਾ ਵੱਧ ਗਿਆ। ਇਹ ਮਾਮਲਾ ਗੰਭੀਰ ਹੈ ਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇਹ ਮਾਮਲਾ ਕਦੇ ਵੀ ਵੱਡਾ ਮਾਮਲਾ ਬਣ ਸਕਦਾ ਹੈ। ਪ੍ਰਸ਼ਾਸਨ ਨੂੰ ਆਪਣੀ ਦਖਲਅੰਦਾਜ਼ੀ ਦੇ ਕੇ ਇਸ ਮਾਮਲੇ ਨੂੰ ਹੋਰ ਗੰਭੀਰਤਾ ਦੇ ਨਾਲ ਧਿਆਨ ਵਿੱਚ ਲਿਆਉਣਾ ਚਾਹੀਦਾ ਹੈ।
ਇਹ ਜਿਵੇਂ ਲਾਉਂਦੇ ਆ, ਅਸੀਂ ਕਿਸੇ ਮਰਜ਼ੀ ਗੈਂਗਰੈਟ ਦੇ ਆਪਦੇ ਬਾਹਰ ਅੱਗੇ ਪੋਸਟਰ ਲਾ ਸਕਦੇ ਆ, ਕਿਉਂਕਿ ਉਹਦੇ ਮੁਤਾਬਕ ਵੀ ਦੁਨੀਆ ਨੂੰ ਇਹ ਉਜਾਗਰ ਮਿਲੇ ਵੀ ਜਿਵੇਂ ਇਹ ਕੈਦੀ ਬੰਦਾ, ਕੈਦੀ ਬੰਦੇ ਕੋਈ ਮਰਜ਼ੀ ਬੰਦਾ ਕਿਤੇ ਮਰਜ਼ੀ ਲਾ ਸਕਦਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ।
ਕੱਲ ਨੂੰ ਸਾਡੇ ਉੱਤੇ ਕੋਈ ਪਰਚਾ ਜਾਂ ਕੁਛ ਮੰਨ ਜੀ ਨਾ ਹੋਵੇ, ਗੱਲ ਇਹੀ ਹੈ।
ਨਹੀਂ, ਉਹ ਕੀ ਤੁਹਾਨੂੰ ਤਕਲੀਫ ਕੀ ਹੈ? ਮਤਲਬ ਇਹਦਾ ਪੋਸਟਰ ਜਿਹੜਾ ਲੱਗਿਆ ਹੋਇਆ ਹੈ, ਕੀ ਕਹਿਣਾ ਕੀ ਇਹਦਾ?
ਲੱਗਿਆ ਜੀ ਕੋਈ ਗੈਂਗਰੈਟ ਦੇ ਬੰਦੇ ਕੋਈ ਲਾ ਹੀ ਨਹੀਂ ਸਕਦਾ ਪੋਸਟਰ ਜੀ, ਕਿਤੇ ਵੀ ਕਿਤੇ ਵੀ ਲਾ ਸਕਦਾ ਕੋਈ। ਜਿਹੜਾ ਬੰਦਾ ਜੇਲ੍ਹ ਦਾ ਬੰਦ ਮੁਤਾਬਕ ਬੰਦਾ ਜੇ ਜੇਲ੍ਹ ਹੋਇਆ ਬੰਦੇ ਨੂੰ, ਉਹ ਕੋਈ ਨਹੀਂ ਲਾ ਸਕਦਾ ਉਹਦੇ।
ਹੂੰ
ਇਹ ਕੋਈ ਅਧਿਕਾਰ ਹੈ ਤਾਂ ਸਾਨੂੰ ਮਿਲੇ, ਜਿਹੜਾ ਇਹਨਾਂ ਨੂੰ ਦੁਕਾਨਦਾਰ ਨੂੰ ਅਧਿਕਾਰ ਮਿਲਿਆ ਇਹ ਪੋਸਟਰ ਲਾਉਣ ਦਾ, ਸਾਨੂੰ ਵੀ ਅਧਿਕਾਰ ਮਿਲੇ ਉਹ ਵੀ ਅਸੀਂ ਵੀ ਲਾਈਏ ਕਿਤੇ ਵੀ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਇਹ ਪੋਸਟਰ ਨਹੀਂ ਲੱਗੇ ਲੱਗਣਾ ਚਾਹੀਦਾ?
ਨਹੀਂ ਲੱਗਣੀ ਚਾਹੀਦੀ। ਸੰਤ ਜਰਨੈਲ ਸਿੰਘ ਵਾਲੇ ਪਿੰਡ ਜਿਹੜੇ ਸ਼ਹੀਦ ਹੈਗੇ ਬੰਦੇ, ਉਹਨਾਂ ਦੇ ਪੋਸਟਰਾਂ ਉੱਤੇ ਅਧਿਕਾਰ ਹੈ ਨਹੀਂ, ਉਹਨਾਂ ਦਾ ਤੁਸੀਂ ਫਲਾਨਾ ਪਤਾ ਦੱਸਦੇ ਹੋ ਹੈ, ਤੇ ਇਹਨਾਂ ਦੇ ਕੋਲੇ ਕੀ ਕੀ ਪਾਵਰ ਹੈ ਬੰਦਿਆਂ ਕੋਲੇ ਵੀ? ਇਹ ਗਲਤ ਗੱਲ ਬਿਲਕੁਲ ਹੀ। ਇੱਕ ਬੰਦਾ ਜੇਲ੍ਹ 'ਚ ਬੈਠਾ ਹੈ, ਬਲਾਤਕਾਰੀ ਬੰਦਾ, ਸਜ਼ਾ ਹੋਈ ਹੈ ਬੰਦੇ ਨੂੰ, ਇਹ ਗਲਤ ਗਲਤ ਗੱਲ ਹੈ ਬਿਲਕੁਲ ਹੀ।
ਤੁਹਾਡੇ ਹਿਸਾਬ ਨਾਲ ਲੈਣੇ ਚਾਹੀਦੇ ਪੋਸਟਰ ਇਹ?
ਨਹੀਂ ਨਹੀਂ, ਪੋਸਟਰ ਲੈਣੀ ਚਾਹੀਦੀ ਸਾਡੇ ਮੁਤਾਬਕ।
ਅਸੀਂ ਗਾਹਕ ਬੈਠੇ ਕੱਪੜਾ ਵੇਚ ਰਹੇ ਸੀ ਤੇ ਆ ਕੇ ਕਹਿੰਦਾ ਜੀ ਪੋਸਟਰ ਕਿਹਦਾ?
ਬੰਦੇ ਆਏ ਸੀ।
ਕਹਿੰਦਾ। ਮੈਂ ਕਿਹਾ ਸਾਡੇ ਗੁਰੂ ਜੀ ਨੇ ਲਵਾਇਆ।
ਠੀਕ ਹੈ,
ਕਹਿੰਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ।
ਅੱਛਾ,
ਮੈਂ ਕਿਹਾ ਤੂੰ ਹੱਟੀ ਤੋਂ ਬਾਹਰ ਹੋ ਜਾ, ਬੋਲਣ ਦੀ ਲੋੜ ਨਹੀਂ ਬਾਤ ਕਰਨੀ।
ਠੀਕ ਹੈ। ਹੂੰ
ਐ ਕਿਵੇਂ ਹੋ ਜਾ ਬਾਹਰ? ਕਹਿੰਦਾ।
ਹੂੰ
ਉਹ ਭੱਜ ਕੇ ਫਿਰ ਬੋਲਣ, ਫਿਰ ਕਹਿੰਦਾ ਤੂੰ ਬਾਹਰ ਆ। ਫਿਰ ਕਹਿੰਦਾ ਮੁੰਡੇ ਨੂੰ ਆਦਾ, ਮੁੰਡਾ ਬਾਹਰ, ਫਿਰ ਹੱਥਾਂ ਪਾਈ ਕਰ ਲਿਆ ਮੁੰਡੇ ਨਾਲ।
ਅੱਛਾ, ਹਤਾ,
ਸਾਡਾ ਕਸੂਰ ਦੱਸੋ, ਧੀਆਂ ਭੈਣਾਂ ਬੈਠੀਆਂ, ਗਾਲਾਂ ਕੱਢੀਆਂ ਨੇ ਗੁਰੂ ਜੀ, ਗਾਲ ਕੱਢੀ ਗੁਰੂ ਜੀ ਨੂੰ ਉਹਨੇ।
ਅੱਛਾ। ਨਹੀਂ, ਬੋਰਡ ਬੋਰਡ ਕਾਹਦੇ ਵਾਸਤੇ ਲਵਾ ਰਿਹਾ ਉਹ?
ਬੋਰਡ ਕਹਿੰਦਾ ਜੀ ਤੁਸੀਂ, ਕਹਿੰਦਾ ਗੁਰੂ ਦੇ ਕੇਸ ਚੱਲਦਾ, ਤੁਹਾਡਾ ਬੋਰਡ ਲਾਉਣ ਦਾ ਮਤਲਬ ਹੀ ਨਹੀਂ। ਕਹਿੰਦਾ। ਮੈਂ ਕਿਹਾ ਅਸੀਂ ਜਿਹਨੂੰ ਮੰਨਦੇ ਮੰਨੀ ਜੇ, ਕੋਈ ਇਤਰਾਜ਼ ਨਹੀਂ ਕਿਸੇ ਧਰਮ ਦੀ, ਜਿਹੜਾ ਜਿਹੜੇ ਧਰਮ ਮੰਨਦਾ ਮੰਨੀ ਜਾਵੇ। ਇਸ ਦਾ ਰੂਲ ਹੀ ਨਹੀਂ ਗਵਰਨਮੈਂਟ ਦਾ ਵੀ ਇਹੋ ਜਿਹਾ ਬੰਦਾ
ਕੋਈ ਪੁਲਿਸ ਪੁਲਿਸ ਕੰਪਲੇਂਟ ਵਗੈਰਾ ਵੀ ਕੀਤੀ ਹੈ ਤੁਸੀਂ?
ਨਹੀਂ। ਕੋਈ ਕੰਪਲੇਂਟ ਨਹੀਂ ਕੀਤੀ ਅਸੀਂ। ਕਾਹਦੀ ਕਰਨੀ ਆ? ਅਸੀਂ ਨਾ ਤਾਂ ਲੜਨ ਵਾਲਾ ਨਹੀਂ ਸੀ ਤੇ ਨਾ ਹੀ ਅਸੀਂ ਲੜਨਾ, ਨਾ ਹੀ ਸਾਨੂੰ ਸਿੱਖਿਆ ਦਿੱਤੀ ਹੈ ਕਿਸੇ।
ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ, Channel Punjab News.